ਵੀ ਗਰੇਵਾਲ ਵੱਡੇ ਸਹਿਯੋਗ ਨੇ ਉਧਰ ਅਮਰਤਪਾਈ ਅੰਮੋਸਨ ਦਾ ਮੇਲਾ ਜੱਸਾ ਸਰਪੰਚ ਦਾ ਮੇਲਾ ਕੌਣ ਆ ਗਿਆ ਦੀਪ ਆ ਗਿਆ ਦਪੁਰਜੀ ਵਾਲਾ ਦੀਪ ਆ ਗਿਆ ਇਹ ਯਾਰੀਆਂ ਭਗਾਉਂਦਾ ਇਹ ਦੁਨੀਆ ਨੱਚਣ ਲਾਦਾ ਇਹ ਮੇਲੇ ਬਣਾਉਂਦਾ ਇਹ ਭੰਗੜੇ ਪਾਉਂਦਾ ਦੀਪ ਆ ਗਿਆ ਵੀ ਪਾ ਗਿਆ ਇਧਰ ਗੱਗੂ ਆ ਗਿਆ ਰੋਪੋ ਵਾਲੇ ਵੱਡੇ ਭਾਈ ਅਗਾਜ ਕਬੱਡੀ ਦਾ ਕਿਰਿਆਣੇ ਵਾਲਾ ਪੰਜਾਬ ਦੇ ਵਿੱਚ ਉਹ ਕਹਿੰਦੇ ਟੂਰਨਾਮੈਂਟਾਂ ਦੇ ਬਿਲਕੁਲ ਲਾਸਟ ਤੇ ਸੀਜ਼ਨ ਜਿਹੜਾ ਚੱਲ ਰਿਹਾ ਹੈ ਹੁਣ ਵਿਦੇਸ਼ਾਂ ਨਹੀਂ ਆਣਨਾ ਇਹਨਾਂ ਖਿਡਾਰੀਆਂ ਨੇ ਮੇਰੇ ਵੀਰੇ ਧਰ ਦੇਣੀਆਂ ਨੇ 11 ਮਈ ਨੂੰ ਅੰਮ੍ਰਿਤਪੁਰ ਵਿੱਚ ਪਹਿਲਾ ਟੂਰਨਾਮੈਂਟ ਜਿਹੜਾ ਹੈ ਉਹ 헤ਡ ਕਬੱਡੀ ਕਲੱਬ ਦੇ ਵੱਲੋਂ ਕਰਵਾਇਆ ਜਾਵੇਗਾ ਆਹ ਮੇਰੇ ਵੀਰੋ ਸਾਹਮਣੇ ਗੱਗੂ ਟਗੜਾ ਨੰਬਰ ਜੋੜਦਾ ਆਇਆ ਹੈ ਲੈ ਗਈ ਤਮੁਰਗੀ ਵਾਲਾ ਪਾ ਦੇ ਹੋ ਦੀਪ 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 ਦਿਪੁਰਜੀ ਦਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਦਿਪਤਪੁਰਜੀ ਵਾਲਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਬੱਤੋਵਾਲ ਕੱਪ ਦਾ ਫਾਈਨਲ ਮੈਚ ਹੈ ਫਾਈਨਲ ਮੈਚ ਹੈ ਦੁਨੀਆ ਨੰਨ ਮਾਰ ਰਹੀ ਹੈ ਅਮਰਤਪਾਲ ਪ੍ਰਧਾਨ ਸਾਹਿਬ ਦਾ ਜਾਸਪਰੀ ਸਰਪੰਚੋਆਂ ਦਾ ਵਿਸ਼ੇਸ਼ ਕਰਦੇ ਧੰਨਵਾਦ ਹੈ ਉਹਨਾਂ ਦੀ ਸਾਰੀ ਟੀਮ ਨੇ ਅੱਜ ਸਿਰੇ ਦਾ ਮੇਲਾ ਕਰਾ ਕੇ ਦਿਖਾਤਾ ਅੱਜ ਸਿਰੇ ਦਾ ਮੇਲਾ ਅਮਰਤਪਾਲ ਪ੍ਰਧਾਨ ਜੀ ਨੇ ਪੱਤੋ ਵਾਲ ਦੇ ਵਿੱਚ ਕਰਾ ਕੇ ਦਿਖਾ ਦਿੱਤਾ ਐਵੇਂ ਦੁਨੀਆ ਦੇ ਟਾਪਰ ਖਿਡਾਰੀ ਆਏ ਫਾਖਾ ਮਾਰਦਾ ਕੱਠਾ ਹੈ ਤੇ ਫਾਈਨਲ ਤੋਂ ਵਾਅਦ ਬੱਗੂ ਮਾਤਾ ਖਾਰਾ ਸਪਸ ਪ੍ਰਸ਼ਾਸਨ ਦਾ ਅਚੇਤੇ ਤੌਰ ਤੇ ਧੰਨਵਾਦ ਹੈ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਮੇਰੇ ਵੀਰੋ ਜਦ ਵੱਡੇ ਕੱਠ ਜੁੜਦੇ ਹੈ ਤੇ ਪ੍ਰਸ਼ਾਸਨ ਮੇਰੇ ਵੀਰੋ ਆਪਣੀ ਡਿਊਟੀ ਨਿਭਾਉਣਾ ਸਾਰੇ ਸਪਸ ਅਫਸਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਸੱਡ ਵਾਲੀਏ ਜੱਗੂ ਦੀ ਇਸ ਵੇਲੇ ਪਈ ਹੋਈ ਕਬੱਡੀ ਹੁਣ ਸੱਤੂ ਹੈ ਹੁਣ ਵੇਖਣਾ ਵੀ ਉਰਲੀ ਕੰਨੀ ਤੇ ਆ ਲੰਬੜ ਹੈ ਟੱਕਰ ਸਿਰੇ ਦੀ ਹੈ ਇਹਦਾ ਪਾਣਾ ਪੈਂਦਾ ਪਰ ਬਿਆਲਪੁਰੇ ਸ਼ਾਕੇ ਦੇ ਨਾਂ ਦੇ ਨਾਲ ਦੁਨੀਆ ਦੇ ਕਿਪਸਟ ਦਾ ਪੁਆਇੰਟ ਸੁਲੇਮ ਧਾਵੀ ਦਾ ਲਓ ਸਾਹਮਣੇ ਰੇਡ ਗੱਗੂ ਆ ਗਿਆ ਮੈਨੇ ਚਾਰ ਚੰਨ ਲੱਗਿਆ ਤਾਇਆ ਉਧਰ ਬੱਬੂ ਪਾਣ ਆਏ ਹੋਵੇ ਉਧਰ ਲੋਕੋ ਆਏ ਹੋਵੇ ਐਡ ਗੱਲ ਟਗਾਣ ਲੱਗੀ ਪਈ ਆ ਉਧਰ ਤਪੁਰਜੀ ਆਏ ਹੋਵੇ ਉਧਰ ਕਹਿੰਦੇ ਫਰਿਆਦ ਆਣੀ ਆਏ ਹੋ ਆ ਸਾਰੇ ਮੁੰਡੇ ਆਏ ਹੋ ਗੱਲ ਬੜੇ ਕੌਣ ਗੱਲ ਬੜੇ ਕੌਣ ਗੱਗੂ ਦੀ ਪਈ ਹੀ ਰੇਡ ਆਹ ਬੱਲੇ ਵਾਹੇ ਨੌਜਵਾਨਾ ਪਰ ਨੰਬਰ ਬੱਲਾ ਨੂੰ ਇੱਧਰ ਖੜੀ ਕਰ ਗਿਆ ਨੰਬਰ 82 ਦਾ ਡਿਸਿਸ਼ਨ ਹੈ ਨੰਬਰ ਰੇਡਰ ਦਾ ਰੀਪਲੇ ਵੀ ਮੰਗ ਹੈ ਪਲੀਜ਼ ਰੈਫਰੀ ਦਾ ਜੋ ਡਿਸਿਸ਼ਨ ਹੈ ਪਰ ਵੀ ਉਹ ਨੰਬਰ ਰੇਡਰ ਦਾ ਰੀਪਲੇ ਵੀ ਮੰਗ ਹੈ ਅਗਲੀ ਰੇਡ ਪੌਂਡ ਦੇ ਵਿੱਚ ਕਿਹੜਾ ਖੜਾ ਥੋੜਾ ਥੋੜਾ ਪਿੱਛੇ ਹੋ ਜਾਓ ਮਨਦੀਪ ਕਾਲਜ ਦੇ ਇਹਦੀ ਗਾਹਰੀ ਕਬੂਲ ਕਰਨੀ ਉਧਰ ਸਾਡਾ ਛੋਡਾ ਪਾਈਆ ਕਾਲਾ ਮੜਿਆਣੀ ਵਾਲਾ ਜੰਡ ਕੋ ਜੀ ਤੁਹਾਨੂੰ ਵੀ ਜੀ ਆਇਆਂ ਨੂੰ ਸਾਡੇ ਇਲਾਕੇ ਵਿੱਚ ਆਇਓ ਸਾਰੇ ਵੀਰਾਂ ਦਾ ਸਾਰੇ ਦੁਆਰਿਆਂ ਧੰਨਵਾਦ ਇਹ ਆਪਣੀ ਚਾਹਤ ਫੇਰ ਕੱਪ ਦੇ ਮਿਲਾਂਗੇ ਉਹ ਜੱਗੂ ਦੀ ਪਈ ਹੋਈ ਰੋਲ ਚਾਰ ਇਧਰ ਦੇ ਪਾਸੇ ਚਾਰ ਜਫੀ ਤਿਆਰ ਨੇ ਕਿ ਦੁਨੀਆਂ ਮੇਲੇ ਜਾਂਦੀ ਏ ਸੋਨੇ ਹਾਰ ਸ਼ਿੰਗਾਰ ਲਗਾ ਕੇ ਸਭ ਸੱਜਣ ਸਜਣੀਆਂ ਵੇ ਫਿਰ ਦੇ ਕਕਲੀਆਂ ਪਾ ਕੇ ਕੱਲ ਆਪਾਂ ਵੀ ਚੱਲ ਗਏ ਨੇ ਸਾਨੂੰ ਕਾਦੀ ਚੋਰੀ ਦੋ ਤਾਰਾ ਵਾਈਦਾ ਵੇ ਰੰਝਣਾ ਨੂਰਬਹਿਲ ਦੀ ਮੋਰੀ ਓ ਮੇਲੇ 'ਚ ਸਾਰੇ ਰੰਗ ਭਰੇ ਜਾ ਰਹੇ ਆ ਆ ਵੀ ਮਡਵਾੜੀ ਆ ਥੋੜਾ ਕੱਠ ਘਟਾਈਏ ਆ ਆਪਾਂ ਕੱਠ ਘਟਾਈਏ ਗਰਾਊਂਡ 'ਤੇ ਸਾਹਮਣੇ ਇਹ ਰੇਡ ਨੌਜਣ ਖੱਬੂ ਕਚਾੜੇ ਵਾਲਾ ਪਾਰੀ ਰੇਡ ਸੈਕਿੰਡ ਮੈਚ ਹੈ ਪਈ ਫਿਕ ਕਬੱਡੀ ਦੇ ਹੁਣ ਚਾਰ ਜਾਸਿਆਂ ਵਿੱਚੋਂ ਕਿਹੜਾ ਖਿਡਾਰੀ ਸ਼ਕਰਪੁਰ ਦੀ ਟੀਮ ਦਾ ਬੱਲੇ ਬੱਲੇ ਕਰਵਾਵੇਗਾ ਆਹ ਟਾਕਰ ਕੋਠਰੀਆਂ ਪਰ ਡਬਲ ਟੱਚ ਦਾ ਇੱਕ ਪੁਆਇੰਟ ਆ ਗਿਆ। ਭਾਵੇਂ ਇਸੇ ਨਾਲ ਜੜਿਆ। ਲਿਖ ਕੇ ਪਰਮੇਂਦਰ ਆ ਗਿਆ ਦੀਪਕ ਬੁਰਜੀ ਵਾਲਾ। ਦੀਪਕ ਬੁਰਜੀ ਵਾਲਾ 4 4 ਦੇ 4 ਤਿਆਰ। ਸ਼ਾਨਾ ਬਿਆਲਪੁਰਿਆ ਤਿਆਰ। ਸੰਤੂ ਤਿਆਰ। ਹਰ ਤਾਲ ਬੱਲੇ ਬੱਲੇ ਕਰਵਾਵੇਗਾ। ਦੀਪ ਐਕਸ਼ਨਾਂ ਦੀ ਮਸ਼ੀਨ ਅੱਜ ਬੱਦਿਆਂ ਦੇ ਵਿੱਚ ਆਈ ਹੋਈ ਹੈ। ਬੱਦਿਆਂ ਵਾਲੇ ਦੇ ਵਿੱਚ ਆਈ ਹੋਈ ਹੈ। ਉਹ ਬੱਦਿਆਂ ਵਾਲੇ ਦੀਪ ਤੋਰ ਕੇ ਧੰਮਾ ਲਾ ਸਾਹਮਣੇ ਪਈ ਹੋਰ ਰੇਡ ਆ ਟੱਕਰ ਟੱਕਰ ਦਾ ਪੱਗੋੜਾ ਦਾ मेला बन गया, ਆ ਪੱਗੋੜਾ ਦਾ ਮੇਲਾ ਬਣ ਗਿਆ ਦੁਨੀਆ ਦੇ ਵਿੱਚ ਧਮਾਂ ਪਾ ਗਏ ਨੇ ਕਿ ਪੱਗੋੜਾ ਵਾਲਿਆਂ ਨੇ ਸਿਰਾਂ ਘਰਾਤਾ ਆ ਸਾਹਮਣੇ ਕਬੱਡੀ ਇਸ ਨੂੰ ਜੱਗੂ ਦੀ ਪਈ ਹੋਈ ਹੁਣ ਸ਼ਾਗਰ